ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੇਰੀ ਅੱਜ ਦੀ ਇਸ ਨਿਊ ਵੀਡੀਓ ਤੇ ਮੇਰੇ ਇਸ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਬਿਲਕੁਲ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਅੱਜ ਦੀ ਜਿਹੜੀ ਵੀਡੀਓ ਹੈ ਉਹ ਹੈਗੀ ਹੈ ਜੀ ਕਿ ਕਈ ਮੇਰੀਆਂ ਭੈਣਾਂ ਦੇ ਹਨਾ ਬੇਟੀ ਹੁੰਦੀ ਹੈਗੀ, ਆਲਰੇਡੀ ਬੇਟੀਆਂ ਹੁੰਦੀਆਂ ਨੇ, ਦੋ ਬੇਟੀਆਂ ਹੁੰਦੀਆਂ ਨੇ, ਕਿਸੇ ਦੀ ਇੱਕ ਬੇਟੀ ਹੁੰਦੀ ਹੈ ਨਾ, ਤਾਂ ਆਪਾਂ ਨੂੰ ਫੈਮਿਲੀ, ਜਿਹੜੀ ਆਪਣੀ ਫੈਮਿਲੀ ਆ ਉਹਨੂੰ ਕੰਪਲੀਟ ਕਰਨ ਵਾਸਤੇ ਬੇਟਾ ਚਾਹੀਦਾ ਹੁੰਦਾ ਹੈਗਾ ਹਨਾ ਜੀ। ਫੈਮਿਲੀ ਨੂੰ ਕੰਪਲੀਟ ਕਰਨ ਵਾਸਤੇ ਬੇਟਾ ਤੇ ਬੇਟੀ ਦੋਨੋਂ ਜ਼ਰੂਰੀ ਨੇ ਜੀ, ਹਨਾ ਜੀ। ਤੇ ਇਸ ਵੀਡੀਓ 'ਚ ਮੈਂ ਕੁਝ ਇਦਾਂ ਦਾ ਨਹੀਂ ਕਹਿ ਰਹੀ ਹਨਾ ਕਿ ਬੇਟਾ ਹੋਣਾ ਜ਼ਰੂਰੀ ਹੈ, ਬੇਟੀ ਨਹੀਂ ਹੋਣੀ ਚਾਹੀਦੀ। ਬੇਟੀ ਵੀ ਹੋਣੀ ਚਾਹੀਦੀ ਹੈ ਜੀ ਤੇ ਬੇਟਾ ਵੀ ਹੋਣਾ ਚਾਹੀਦਾ ਹੈ ਨਾ ਆਪਾਂ ਨੂੰ ਫੈਮਿਲੀ ਕੰਪਲੀਟ ਕਰਨ ਵਾਸਤੇ। ਹਰ ਇੱਕ ਜਿਹੜੀ ਲੇਡੀਜ਼ ਆ ਉਹਨੂੰ ਹੁੰਦਾ ਕਿ ਮੇਰੇ ਬੇਟੀ ਵੀ ਹੋਵੇ ਤੇ ਮੇਰੇ ਬੇਟਾ ਵੀ ਹੋਵੇ, ਹਨਾ ਜੀ। ਤੇ ਚਲੋ ਜੀ, ਇਸ ਵੀਡੀਓ 'ਚ ਮੈਂ ਇਹ ਨਹੀਂ ਕਹਿ ਰਹੀ ਹਨਾ ਜੀ, ਕੋਈ ਵੀ ਬੈਡ ਕਮੈਂਟ ਨਾ ਕਰਿਓ। ਸੋ ਮੇਰੇ ਵੀ ਇੱਕ ਬੇਟੀ ਹੈ ਤੇ ਇੱਕ ਬੇਟਾ ਹੈ ਜੀ। ਸੈਕੰਡ ਟਾਈਮ ਮੈਨੂੰ ਬੇਟਾ ਹੋਇਆ, ਬੇਟੀ ਮੇਰੀ ਵੱਡੀ ਹੈਗੀ। ਤੇ ਜਿਹੜੀ ਮੈਂ ਦਵਾਈ ਲਈ ਸੀ ਜੀ, ਵੈਸੇ ਮੈਂ ਪ੍ਰੋਪਰ ਇਹਨਾਂ ਚੀਜ਼ਾਂ 'ਚ ਵਿਸ਼ਵਾਸ ਨਹੀਂ ਕਰਦੀ, ਮੈਂ ਵਾਹਿਗੁਰੂ 'ਚ ਵਿਸ਼ਵਾਸ ਕਰਦੀ ਹਾਂ ਕਿ ਵਾਹਿਗੁਰੂ ਨੇ ਦੇਣਾ ਹੁੰਦਾ ਜਿਹੜਾ ਵੀ ਕੁਝ ਦੇਣਾ ਹੁੰਦਾ। ਪਰ ਕਈ ਭੈਣਾਂ ਦੇ ਮੈਨੂੰ ਕਮੈਂਟ ਆਏ ਸੀਗੇ ਕਿ ਤੁਸੀਂ ਜ਼ਰੂਰ ਦੱਸਿਓ ਕਿ ਤੁਸੀਂ ਕੀ ਲਿਆ ਸੀਗਾ। ਮੈਂ ਸਿਰਫ ਵੀਰੇ ਇੱਕ ਦਵਾ ਲਈ ਸੀਗੀ, ਉਹ ਵੀ ਮੇਰੀ ਮੰਮੀ ਦੇ ਕਹਿਣ ਤੇ, ਪਿੰਡ ਵਾਲੀ ਦੀ। ਤਾਂ ਫਿਰ ਜਦੋਂ ਮੰਮੀ ਹਨਾ, ਵੱਡੇ ਬਜ਼ੁਰਗ ਹਨਾ, ਕੋਈ ਜਿੱਦ ਕਰਦੇ ਨੇ ਹਨਾ ਆਪਾਂ ਨੂੰ, ਤਾਂ ਫਿਰ ਆਪਾਂ ਨੂੰ ਮੰਨਣੀ ਪੈਂਦੀ ਆ ਉਹ ਗੱਲ। ਤੇ ਉਹ ਮੈਂ ਤੁਹਾਡੇ ਨਾਲ ਸ਼ੇਅਰ ਵੀ ਕਰੂੰਗੀ। ਤੁਹਾਨੂੰ ਕਿੰਨਾ ਕੁ ਵਿਸ਼ਵਾਸ ਹੁੰਦਾ ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈਗਾ ਕਿ ਜਦੋਂ ਆਪਾਂ ਨੂੰ ਹਨਾ ਪ੍ਰੈਗਨੈਂਸੀ ਲੱਗਦੀ ਹੈ ਤਾਂ ਉਦੋਂ 40 ਦਿਨਾਂ, ਉਸ ਤੋਂ ਬਾਅਦ 40 ਦਿਨਾਂ ਦੇ ਅੰਦਰ ਅੰਦਰ, ਜਿਵੇਂ ਕਿ ਡੇਢ ਮਹੀਨੇ ਦੇ ਅੰਦਰ ਅੰਦਰ ਹਨਾ ਜੀ, ਆਪਾਂ ਇੱਕ ਦਵਾਈ ਲੈਣੀ ਹੁੰਦੀ ਹੈਗੀ। ਤੇ ਉਹ ਦਵਾਈ ਲੈਣੀ ਹੁੰਦੀ ਹੈ ਜੀ ਮੋਰ ਦੇ ਖੰਭ ਨਾਲ। ਆਪਾਂ ਪੰਜਾਬੀ ਦੇ ਵਿੱਚ ਖੰਭ ਕਹਿੰਦੇ, ਉਂਝ ਪੰਖ ਕਹਿ ਦਿੰਦੇ ਨੇ ਹਨਾ ਜੀ ਹਿੰਦੀ ਦੇ ਵਿੱਚ। ਤੇ ਮੋਰ ਪੰਖ ਦੀ ਉਹ ਦਵਾਈ ਬਣਦੀ ਹੈ ਜੀ। ਆਪਾਂ ਮੋਰ ਪੰਖ ਲੈਣਾ ਹੁੰਦਾ ਗਾ, ਕਿਤੇ ਵੀ ਪੰਸਾਰੀਆਂ ਦੀਆਂ ਦੁਕਾਨਾਂ ਤੋਂ ਮਿਲ ਜਾਂਦਾ ਗਾ। ਮੋਰ ਪੰਖ ਹੁੰਦਾ ਜਿਹੜਾ ਉਹ ਟੇਢਾ ਵਿੰਗਾ ਜਿਹਾ ਨਹੀਂ ਹੋਣਾ ਚਾਹੀਦਾ, ਸਹੀ ਮਤਲਬ ਠੀਕ ਹੋਣਾ ਚਾਹੀਦਾ ਚਾਰੇ ਪਾਸਿਓਂ। ਕੋਈ ਉਹਦਾ ਜਿਹੜੀ ਉਹ ਹੁੰਦੀ ਹੈ ਡੱਕੇ ਜਿਹੇ ਹੁੰਦੇ ਨੇ ਉਹਦੇ, ਉਹ ਟੁੱਟੇ ਨਹੀਂ ਹੋਣੇ ਚਾਹੀਦੇਗੇ, ਪ੍ਰੋਪਰ ਹੋਣਾ ਚਾਹੀਦਾ ਠੀਕ ਠਾਕ ਆ। ਤੇ ਉਹ ਆਪਾਂ ਮੋਰ ਦਾ ਪੰਖ ਲੈਣਾ ਜੀ। ਤੇ ਉਸ ਤੋਂ ਬਾਅਦ ਇੱਕ ਆਪਾਂ ਲੈਣਾ ਹੁੰਦਾ ਹੈਗਾ ਜੀ ਗੁੜ। ਗੁੜ ਲੈਣਾ ਹੁੰਦਾ ਹੈਗਾ ਜੀ। ਗੁੜ ਜਿੰਨਾ ਵੀ ਜ਼ਿਆਦਾ ਪੁਰਾਣਾ ਹੋਊਗਾ ਹਨਾ, ਤੇ ਉਨਾ ਹੀ ਜ਼ਿਆਦਾ ਜਿਹੜਾ ਕਹਿੰਦੇ ਨੇ ਚੰਗਾ ਹੁੰਦਾ ਹੈਗਾ ਕਿ ਜ਼ਿਆਦਾ ਆਪਾਂ ਨੂੰ ਚਾਂਸ ਬਣ ਜਾਂਦੇ ਨੇ ਬੇਟਾ ਪੈਦਾ ਹੋਣ ਦੇ, ਹਨਾ ਜੀ। ਉਹ ਵੈਸੇ ਜਿੰਨੀਆਂ ਕੁ ਲੇਡੀਜ਼ ਨੇ ਸਾਡੇ ਸਰਕਲ ਦੇ ਵਿੱਚ ਇਹ ਚੀਜ਼ ਲਈ ਹੈ, ਉਹਨਾਂ ਚੋਂ ਉਹਨਾਂ ਨੂੰ 90% ਬੇਟਾ ਪੈਦਾ ਹੋਇਆ ਜੀ। ਜਿਵੇਂ ਕਿ 10 ਜਣੀਆਂ ਨੇ ਲਿਆ ਤਾਂ 9 ਜਣੀਆਂ ਨੂੰ ਬੇਟਾ ਪੈਦਾ ਹੋਇਆ ਗਾ। ਤੇ ਬਾਕੀ ਹਨਾ ਵਾਹਿਗੁਰੂ ਹੁੰਦਾ ਹੈਗਾ। ਤੇ ਗੁੜ ਲੈਣਾ ਹੁੰਦਾ ਹੈਗਾ ਜੀ, ਗੁੜ ਹੋਣਾ ਚਾਹੀਦਾ ਹੈਗਾ ਪੁਰਾਣਾ ਬਹੁਤ ਜ਼ਿਆਦਾ ਵੀ, ਜਿਵੇਂ 5 ਸਾਲ ਪੁਰਾਣਾ ਹੋ ਗਿਆ, 6 ਸਾਲ ਪੁਰਾਣਾ ਹੋ ਗਿਆ ਹਨਾ। ਤੇ ਜੇ ਆਪਾਂ ਨੂੰ 5-6 ਸਾਲ ਨਹੀਂ ਮਿਲਦਾ ਤਾਂ ਕਮ ਸੇ ਕਮ ਸਾਲ ਪੁਰਾਣਾ ਹੋਣਾ ਚਾਹੀਦਾ, 2 ਸਾਲ ਪੁਰਾਣਾ ਹੋਣਾ ਚਾਹੀਦਾ ਗੁੜ। ਤੇ ਉਹ ਗੁੜ ਨਾ ਥੋੜਾ ਜਿਹਾ ਕਾਲਾ ਪੈ ਜਾਂਦਾ ਹੁੰਦਾ, ਜਿਹੜਾ ਮੈਂ ਲਿਆ ਸੀ ਬਿਲਕੁਲ ਕਾਲਾ ਹੋ ਗਿਆ ਸੀ ਗੁੜ। ਤੇ ਉਹ ਗੁੜ ਲੈਣਾ ਹੁੰਦਾ ਹੈਗਾ ਜੀ। ਤੇ ਗੁੜ, ਇਹ ਦਵਾਈ ਆਪਾਂ ਜਿਹੜੀ 3 ਦਿਨ ਲੈਣੀ ਹੁੰਦੀ ਹੈ ਲਗਾਤਾਰ।
ਤੇ ਮੋਰ ਦਾ ਪੰਖ ਹੁੰਦਾ ਜਿਹੜਾ, ਉਹਨੂੰ ਆਪਾਂ ਪੀਸ ਲੈਣਾ ਗਾ, ਬਿਲਕੁਲ ਉਹਦਾ ਪਾਊਡਰ ਬਣਾ ਲੈਣਾ ਹੁੰਦਾ ਗਾ। ਤੇ ਪਾਊਡਰ ਬਣਾ ਕੇ ਜਿਹੜਾ ਗੁੜ ਹੁੰਦਾ ਉਹਨੂੰ ਆਪਾਂ ਜਿੰਨਾ ਵੀ ਲੈਣਾ, ਆਪਾਂ ਐਡਾ ਡਲਾ ਲੈ ਲਿਆ ਹਨਾ, ਛੋਟੀ ਲੈ ਲਈ, ਜਿੰਨੀ ਕੁ ਤੁਸੀਂ ਖਾ ਸਕਦੇ ਹੋਗੇ। ਤੇ ਉਹ ਜਿਹੜਾ ਪੁਰਾਣਾ ਗੁੜ ਹੁੰਦਾ ਨਾ, ਉਹ ਬਿਲਕੁਲ ਸੌਫਟ ਜਿਹਾ ਹੋ ਜਾਂਦਾ ਹੈਗਾ। ਤੇ ਉਹਨੂੰ ਆਪਾਂ 3 ਗੋਲੀਆਂ ਬਣਾ ਲੈਣੀਆਂ ਨੇ 3 ਦਿਨਾਂ ਵਾਸਤੇ। ਉਹਨਾਂ ਦੀ ਗੋਲੀਆਂ ਮੈਂ ਐਡੀ ਐਡੀ ਗੋਲੀਆਂ ਬਣਾਈਆਂ ਸੀਗੀਆਂ। ਤੇ ਉਹ ਗੋਲੀਆਂ ਬਣਾ ਕੇ ਫਿਰ ਉਹ ਜਿਹੜਾ ਆਪਾਂ ਮੋਰ ਦਾ ਪੰਖ ਜਿਹੜਾ ਪੀਸਿਆ ਹੋਇਆ ਹੈਗਾ, ਉਹਨੂੰ ਆਪਾਂ ਉਹਦੇ ਗੋਲੀ ਦੇ ਵਿੱਚ ਪਾ ਕੇ ਫਿਰ ਉਹਨੂੰ ਗੋਲ ਗੋਲ ਬਣਾ ਲੈਣਾ, ਵਿੱਚ ਸੈਂਟਰ 'ਚ ਉਹਦੇ ਭਰ ਲੈਣਾ ਹੈਗਾ ਉਹ ਮੋਰ ਦਾ ਪੰਖ ਹੈ ਜਿਹੜਾ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਉਹ ਜਿਹੜੀ ਆਪਾਂ ਗੋਲੀ ਲੈਣੀ ਹੁੰਦੀ ਆ, ਉਹ ਆਪਾਂ ਲੈਣੀ ਹੁੰਦੀ ਹੈ ਦੇਸੀ ਗਾਂ ਹੁੰਦੀ ਹੈ ਜਿਹੜੀ, ਉਹਦੇ ਦੁੱਧ ਨਾਲ ਲੈਣਾ ਹੁੰਦਾ ਗਾ। ਮਤਲਬ ਕਿ ਦੇਸੀ ਗਾਂ ਹੋਣੀ ਚਾਹੀਦੀ ਹੈ, ਮਗਰ ਉਹਦੇ ਬੱਚਾ ਹੋਣਾ ਚਾਹੀਦਾ ਹੈਗਾ, ਕਿ ਬੱਚੇ ਵਾਲੀ ਗਾਂ ਹੋਣੀ ਚਾਹੀਦੀ ਹੈਗੀ। ਤੇ ਉਹਦੇ ਨਾਲ ਆਪਾਂ ਉਹਦੇ ਦੁੱਧ ਨਾਲ ਤਿੰਨੇ ਦਿਨ ਆਪਾਂ ਉਹੀ ਦੁੱਧ ਪੀਣਾ ਹੁੰਦਾ ਗਾ, ਚਾਹ ਨਹੀਂ ਪੀਣੀ ਹੁੰਦੀ ਗੀ ਤੇ ਨਾ ਹੀ ਕੋਈ ਹੋਰ ਦੁੱਧ ਪੀਣਾ ਹੁੰਦਾ ਗਾ, ਠੀਕ ਹੈ ਜੀ। ਮੱਝ ਦਾ ਜਾਂ ਆਪਾਂ ਮੁੱਲ ਦਾ ਲਿਆਉਣਾ ਹੈ ਨਾ, ਉਹ ਦੁੱਧ ਨਹੀਂ ਪੀਣਾ ਹੁੰਦਾ, ਤਾਂ ਆਪਾਂ ਉਹ ਬੱਚੇ ਵਾਲੀ ਗਾਂ ਦਾ, ਦੇਸੀ ਗਾਂ ਦਾ ਹੀ ਦੁੱਧ ਪੀਣਾ ਹੁੰਦਾ ਗਾ। ਤੇ ਉਹ ਦੁੱਧ ਨਾਲ ਆਪਾਂ ਇਹ ਦਵਾਈ ਜਿਹੜੀ ਲੈਣੀ ਹੈਗੀ, ਜਿਵੇਂ ਵੀ ਸੁਬਾਹ ਹੈ ਨਾ, ਸੁਬਾਹ ਉੱਠ ਕੇ ਆਪਾਂ ਕਿਤੇ ਵੀ ਇਹੋ ਜਿਹੀ ਜਗ੍ਹਾ 'ਤੇ ਖੜ੍ਹਨਾ, ਜਿਵੇਂ ਕਿ ਆਪਾਂ ਛੱਤ 'ਤੇ ਜਾ ਸਕਦੇ ਹਾਂ। ਮੈਂ ਕੋਠੇ 'ਤੇ ਚੜ੍ਹ ਕੇ ਲੈਂਦੀ ਹੁੰਦੀ ਸੀਗੀ। ਕੋਠੇ 'ਤੇ ਚੜ੍ਹ ਕੇ ਵੀ ਜਿਵੇਂ ਆਪਾਂ ਨੂੰ ਆਪਣਾ ਕੋਈ ਹੈ ਨਾ, ਕੋਈ ਵੀ ਹੋ ਗਿਆ ਆਪਣੇ ਘਰ ਦਾ ਮੈਂਬਰ, ਬੋਏ ਹੋ ਗਿਆ ਹੈ ਨਾ, ਕੋਈ ਵੀ ਜੈਂਟਸ ਹੋ ਗਿਆ, ਆਪਾਂ ਉਹਨਾਂ ਦੇ ਹੱਥ ਤੋਂ ਇਹ ਦਵਾਈ ਲੈਣੀ ਹੈ ਕਿ ਆਪਾਂ ਨੂੰ ਪਕੜਾ ਦੇ ਉਹ। ਤੇ ਫਿਰ ਆਪਾਂ ਉਹ ਅੱਧਾ ਗਲਾਸ ਆਪਾਂ ਜਿਹੜਾ ਦੁੱਧ ਦਾ ਲੈ ਲੈਣਾ ਗਾ। ਤੇ ਬਈ ਪੈਰਾਂ ਦੇ ਵਿੱਚ ਮੈਂ ਜੋੜੇ ਵੀ ਪਾਏ ਸੀਗੇ ਹੈ ਨਾ, ਮੰਮੀ ਨੇ ਕਿਹਾ ਸੀ ਕਿ ਜੋੜੇ ਪਾ ਕੇ ਫਿਰ ਤੂੰ ਇਹ ਦਵਾਈ ਲੈਣੀ ਹੈਗੀ, ਜਿਵੇਂ ਦੱਸਿਆ ਸੀ ਹੈ ਨਾ, ਤਾਂ ਫਿਰ ਉਵੇਂ ਕੀਤਾ ਸਾਰਾ। ਤੇ ਪੈਰਾਂ ਦੇ ਵਿੱਚ ਮੇਰੇ ਜੋੜੇ ਪਾਏ ਹੋਏ ਸੀ ਤੇ ਮੇਰਾ ਭਰਾ ਹੈਗਾ ਛੋਟਾ, ਉਹ ਮੈਨੂੰ ਜਿਹੜੀ ਗੋਲੀ ਆ ਉਹ ਫੜਾ ਦਿੰਦਾ ਹੁੰਦਾ ਸੀਗਾ। ਤੇ ਇਹ ਗੋਲੀ ਲੈਣੀ ਹੁੰਦੀ ਸੀ ਬਈ ਜਦੋਂ ਸੂਰਜ ਨਿਕਲਦਾ ਹੈਗਾ ਹੈ ਨਾ, ਹਲੇ ਪ੍ਰੋਪਰ ਨਿਕਲਿਆ ਨਹੀਂ ਹੁੰਦਾ, ਹਲਕੀ ਜਿਹੀ ਰੈਡਨੈਸ ਜਿਹੀ ਰੌਸ਼ਨੀ ਹੁੰਦੀ ਹੈਗੀ, ਉਦੋਂ ਇਹ ਦਵਾਈ ਆਪਾਂ ਲੈਣੀ ਹੁੰਦੀ ਹੈ ਸਵੇਰੇ, ਜਦੋਂ ਹਲਕਾ ਹਲਕਾ ਸੂਰਜ ਨਿਕਲਦਾ ਹੁੰਦਾ, ਉਹਦੇ ਸਾਹਮਣੇ, ਸੂਰਜ ਦੇ ਸਾਹਮਣੇ ਖੜ੍ਹ ਕੇ ਲੈਣੀ ਹੁੰਦੀ ਹੈ। ਤੇ ਸੂਰਜ ਨੂੰ ਆਪਾਂ ਗੋਲੀ ਲੈਣ ਤੋਂ ਬਾਅਦ ਮੱਥਾ ਟੇਕਣਾ ਹੁੰਦਾ ਹੈਗਾ, ਠੀਕ ਹੈ ਜੀ। ਤੇ ਪ੍ਰੇਅਰ ਕਰਨੀ ਹੁੰਦੀ ਹੈ, ਜੋ ਵੀ ਤੁਸੀਂ ਹੈ ਨਾ ਕਹਿਣਾ ਹੁੰਦਾ ਗਾ, ਤੁਸੀਂ ਕਹਿ ਸਕਦੇ ਹੋਗੇ ਸੂਰਜ ਦੇਵਤਾ ਨੂੰ। ਜਿਵੇਂ ਆਪਾਂ ਫਿਰ ਗੋਲੀ ਲੈ ਕੇ ਹੈ ਨਾ ਕੋਠੇ ਤੋਂ ਨੀਚੇ ਆਉਣਾ, ਜਿਵੇਂ ਮੈਂ ਕੋਠੇ ਤੋਂ ਨੀਚੇ ਆਉਂਦੀ ਸੀ, ਤੁਸੀਂ ਕਿਤੇ ਵੀ ਖੜ੍ਹ ਕੇ ਖਾ ਸਕਦੇ ਹੋ, ਕੋਠੇ 'ਤੇ ਸੌਖਾ ਹੋ ਜਾਂਦਾ ਕਿਉਂਕਿ ਸੂਰਜ ਵਧੀਆ ਦਿੰਦਾ ਹੈਗਾ। ਤੇ ਜਦੋਂ ਨੀਚੇ ਉਤਰ ਕੇ ਆਉਣਾ ਤਾਂ ਆਪਣੇ ਬੋਇਜ਼ ਹੈ ਜਿਹੜਾ ਮੱਥੇ ਲੱਗੇ ਤਾਂ ਜ਼ਿਆਦਾ ਚੰਗਾ ਮੰਨਿਆ ਜਾਂਦਾ ਹੈਗਾ, ਤੇ ਕੁੜੀ ਲੱਗ ਜੇ ਤਾਂ ਵੀ ਕੋਈ ਚੱਕਰ ਨਹੀਂ ਵੈਸੇ ਤਾਂ, ਉਂਝ ਜੇ ਮੁੰਡਾ ਜ਼ਿਆਦਾ ਮੱਥੇ ਲੱਗੇ ਤਾਂ ਜ਼ਿਆਦਾ ਵਧੀਆ ਮੰਨਿਆ ਜਾਂਦਾ ਹੈਗਾ, ਹੈ ਨਾ ਜੀ। ਤੇ ਬਾਕੀ ਜਦੋਂ ਆਪਾਂ 3 ਦਿਨ ਇਹ ਦਵਾਈ ਖਾਣੀ ਹੁੰਦੀ ਹੈ ਤਾਂ ਆਪਾਂ ਨੇ ਵਰਤ ਵੀ ਰੱਖਣਾ ਹੁੰਦਾ ਨਾਲ ਨਾਲ। ਤੇ ਵਰਤ ਦੇ ਵਿੱਚ ਵੀਰੇ ਆਪਾਂ ਖਾ ਸਕਦੇ ਹਾਂ, ਪਹਿਲੇ ਦਿਨ ਖਾ ਸਕਦੇ ਹਾਂ ਆਪਾਂ ਚੌਲ, ਚੌਲਾਂ ਦੇ ਵਿੱਚ ਆਪਾਂ ਖੰਡ ਨਹੀਂ ਪਾਉਣੀ ਹੈਗੀ, ਖੰਡ ਵਾਲੇ ਚੌਲ ਨਹੀਂ ਬਣਾਉਣੇ ਹੈਗੇ ਤੇ ਨਾ ਹੀ ਨਮਕੀਨ ਬਣਾਉਣੇ ਹੈਗੇ, ਤੇ ਆਪਾਂ ਗੁੜ ਵਾਲੇ ਚੌਲ ਬਣਾਉਣੇ ਆ ਜੀ। ਚੌਲਾਂ ਦੇ ਵਿੱਚ ਆਪਾਂ ਪਾਉਣਾ ਗੁੜ, ਠੀਕ ਹੈ ਜੀ। ਤੇ ਮੇਰੀ ਮੰਮੀ ਮੈਨੂੰ ਗੁੜ ਵਾਲੇ ਚੌਲ ਬਹੁਤ ਟੇਸਟੀ ਬਣਾ ਕੇ ਦਿੰਦੀ ਸੀਗੀ। ਤੇ ਗੁੜ ਆਪਾਂ ਇੱਕ ਟਾਈਮ ਹੈ ਜਿਹੜੇ ਮਤਲਬ ਮੈਂ ਚੌਲ ਖਾ ਲੈਂਦੀ ਸੀ। ਬੇਸ਼ੱਕ ਤੁਸੀਂ ਦੁਪਹਿਰੇ ਜਿਵੇਂ ਵੀ ਤੁਸੀਂ ਕੰਫਰਟੇਬਲ ਹੋ, ਬਾਕੀ ਤੁਸੀਂ ਜਿਹੜਾ ਉਹ ਵੱਛੇ ਵਾਲੀ ਗਾਂ ਆ ਉਹਦਾ ਦੁੱਧ ਕਦੋਂ ਵੀ ਪੀ ਸਕਦੇ ਹੋਗੇ। ਤੇ ਜਿਹੜਾ ਚੌਲ ਹੈ ਉਹ ਇੱਕ ਟਾਈਮ ਖਾਣੇ ਹੁੰਦੇ ਆ। ਮੈਂ ਦੁਪਹਿਰ ਵੇਲੇ ਖਾ ਲੈਂਦੀ ਸੀ, ਤਾਂ ਕਿ ਫਿਰ ਮੇਰਾ ਜਿਹੜਾ ਸੁਬਾਹ ਵਾਲਾ ਟਾਈਮ ਵੀ ਸੌਖਾ ਟੱਪ ਜਾਂਦਾ ਸੀ ਤੇ ਰਾਤ ਵਾਲਾ ਵੀ। ਤੇ ਕਿਉਂਕਿ ਜੇ ਆਪਾਂ ਸ਼ਾਮ ਨੂੰ ਖਾਵਾਂਗੇ ਤਾਂ ਸਾਰਾ ਦਿਨ ਕੱਢਣਾ ਔਖਾ ਹੋ ਜਾਂਦਾ ਹੈ ਨਾ। ਜੇ ਆਪਾਂ ਸੁਬਾਹ ਖਾ ਲਾਂਗੇ ਤਾਂ ਫਿਰ ਰਾਤ ਨੂੰ ਨੀਂਦ ਨਹੀਂ ਆਉਂਦੀ ਹੈਗੀ, ਜਦੋਂ ਢਿੱਡ ਨਹੀਂ ਭਰਿਆ ਹੁੰਦਾ ਹੈਗਾ ਗਾ। ਤਾਂ ਫਿਰ ਮੈਂ ਦੁਪਹਿਰੇ ਜੇ ਖਾ ਲੈਂਦੀ ਹੁੰਦੀ ਸੀਗੀ। ਤੇ ਬਈ ਵਿਚਾਲੜੇ ਦਿਨ ਮੈਂ ਖਾਧੇ ਸੀ ਆਲੂ ਉਬਾਲ ਕੇ, ਤੇ ਉਬਾਲ ਕੇ ਆਲੂ ਖਾਣੇ ਆ ਤੁਸੀਂ, ਪਰ ਨੂਣ ਨਹੀਂ ਲਾਉਣਾ ਉਹਨਾਂ ਦੇ ਉੱਪਰ। ਤੇ ਤੀਜੇ ਦਿਨ ਖਾਧੇ ਸੀਗੇ ਮੈਂ ਚੌਲ ਫਿਰ ਤੇ ਗੁੜ ਵਾਲੇ ਚੌਲ, ਤੇ ਗੁੜ ਵਾਲੇ ਚੌਲ ਖਾਣੇ ਹੁੰਦੇ ਆਪਾਂ। ਤੇ ਅਗੇਨ ਮੈਂ ਦੱਸਦੀ ਹਾਂ ਕਿ ਆਪਾਂ ਖੰਡ ਨਹੀਂ ਪਾਉਣੀ ਹੁੰਦੀ। ਤੇ 3 ਦਿਨ ਆਪਾਂ ਵਰਤ ਰੱਖਣਾ ਹੁੰਦਾ ਹੈਗਾ ਜੀ, ਤੇ 3 ਦਿਨ ਹੀ ਆਪਾਂ ਇਹ ਦਵਾਈ ਹੈ ਜਿਹੜੀ ਉਹ ਵੱਛੇ ਵਾਲੀ ਗਾਈ ਦੇ ਦੁੱਧ ਨਾਲ ਲੈਣੇ ਹੁੰਦੇ ਆ। ਦੇਸੀ ਗਾਈ ਹੋਣੀ ਚਾਹੀਦੀ ਹੈਗੀ। ਤੇ ਇੱਕ ਮੈਂ ਹੋਰ ਦੱਸਦੀ ਹਾਂ ਕਿ ਗਾਈ ਜਿਹੜੀਆਂ ਹੁੰਦੀਆਂ ਡੱਬ ਖੜੱਬੀਆਂ ਜਿਹਾ ਨਾ ਦੋ ਰੰਗੀਆਂ, ਉਹ ਗਾਈ ਨਹੀਂ ਹੋਣੀ ਚਾਹੀਦੀ ਬਈ, ਇੱਕ ਰੰਗ ਦੀ ਗਾਈ ਹੋਣੀ ਚਾਹੀਦੀ ਹੈਗੀ। ਬੇਸ਼ੱਕ ਤਾਂ ਉਹ ਰੈੱਡ ਜਿਹੀ ਹੁੰਦੀ ਹੈ, ਜਿਹੜਾ ਭੂਰੀਆਂ ਜਿਹੀ ਹੁੰਦੇ ਨੇ ਉਹ ਹੋ ਸਕਦੀ ਹੈ, ਚਿੱਟੀ ਗਾਈ ਹੋ ਸਕਦੀ ਹੈ, ਠੀਕ ਹੈ ਜੀ। ਇਹ ਆਪਾਂ ਜਿਹੜੇ ਪਰਹੇਜ਼ ਰੱਖਣੇ ਹੁੰਦੇ ਹੈਗੇ। ਬਾਕੀ ਵੀਰੇ ਆਪਾਂ ਕੋਈ ਵੀ ਇਹੋ ਜਿਹੀ ਚੀਜ਼ ਨੂੰ ਨਹੀਂ ਟੱਚ ਕਰਨਾ ਹੁੰਦਾ ਹੈਗਾ ਹੈ ਵੀ ਆਂਡਾ ਮੀਟ ਲਾ ਲਓ, ਨੋਨ ਵੈਜ 'ਚ ਆਉਂਦੀਆਂ ਨੇ ਜਿਹੜੀਆਂ, ਠੀਕ ਹੈ ਜੀ। ਤੇ ਇੱਕ ਮੈਂ ਤੁਹਾਨੂੰ ਹੋਰ ਦੱਸਦੀ ਹਾਂ ਕਿ ਉਸ ਤੋਂ ਬਾਅਦ ਆਪਾਂ ਨੂੰ ਸਾਰੀ ਪ੍ਰੈਗਨੈਂਸੀ ਦੇ ਵਿੱਚ ਆਪਾਂ ਕੋਈ ਵੀ ਨੋਨ ਵੈਜ ਚੀਜ਼ ਨਹੀਂ ਖਾਣੀ ਹੁੰਦੀ, ਜਿਵੇਂ ਕਿ ਐਗ ਵਗੈਰਾ ਹੋ ਗਿਆ ਨਾ ਜੀ, ਮੀਟ ਹੋ ਗਿਆ, ਐਦਾਂ ਦੀਆਂ ਚੀਜ਼ਾਂ ਆਪਾਂ ਨਹੀਂ ਖਾਣੀਆਂ ਹੁੰਦੀਆਂ। ਤੇ ਆਪਾਂ ਇੱਦਾਂ ਵੀ ਧਿਆਨ ਰੱਖਣਾ ਹੈ ਨਾ ਜੀ, ਕਈ ਵਾਰ ਆਪਣੇ ਤੋਂ ਗਲਤੀ ਨਾਲ ਖਾਧਾ ਜਾਂਦਾ ਹੈ ਨਾ, ਕੋਈ ਆਪਾਂ ਕੇਕ ਵਗੈਰਾ ਖਾਂਦੇ ਹਾਂ ਜਾਂ ਕੋਈ ਬਾਹਰ ਆਪਾਂ ਕੁਛ ਵੀ ਖਾਣ ਜਾਂਦੇ ਹਾਂ ਹੈ ਨਾ, ਖਾਣਾ ਵਗੈਰਾ, ਤਾਂ ਉਹਦੇ ਵਿੱਚ ਕਈ ਵਾਰ ਨੋਨ ਵੈਜ ਚੀਜ਼ ਪਾਈ ਹੁੰਦੀ, ਆਪਾਂ ਨੂੰ ਪਤਾ ਵੀ ਨਹੀਂ ਹੁੰਦਾ ਹੈਗਾ ਗਾ। ਤਾਂ ਆਪਾਂ ਧਿਆਨ ਰੱਖਣਾ ਇਸ ਚੀਜ਼ ਦਾ, ਤੇ ਆਪਾਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਨੋਨ ਵੈਜ ਚੀਜ਼ ਨਹੀਂ ਖਾਣੀ ਹੁੰਦੀ ਪੂਰੀ ਪ੍ਰੈਗਨੈਂਸੀ ਦੇ ਵਿੱਚ, ਠੀਕ ਹੈ ਜੀ। ਤੇ ਇਹ ਸੀਗਾ ਸਾਰਾ ਪ੍ਰੋਸੈਸ ਜਿਹੜੀ ਮੋਰ ਦੇ ਪੰਖ ਨਾਲ ਆਪਾਂ ਦਵਾਈ ਲੈਣੀ ਹੁੰਦੀ ਹੈਗੀ। ਤੇ ਬਾਕੀ ਵੀਰੇ ਹੈ ਨਾ, ਕਈ ਲੋਕ ਕਮੈਂਟ ਕਰਦੇ ਹੁੰਦੇ ਨੇ ਹੈ ਨਾ ਕਿ ਇਹਨਾਂ ਚੀਜ਼ਾਂ 'ਚ ਵਿਸ਼ਵਾਸ ਨਹੀਂ ਕਰਨਾ ਚਾਹੀਦਾ, ਤੁਸੀਂ ਪੜ੍ਹੇ ਲਿਖੇ ਹੋ। ਪਰ ਵੀਰੇ ਕਈ ਵਾਰੀ ਹੈ ਨਾ ਆਪਾਂ ਨੂੰ ਇਹਨਾਂ ਚੀਜ਼ਾਂ ਨਾਲ ਕਿਤੇ ਨਾ ਕਿਤੇ ਆਪਣੀ ਮੈਂਟਲੀ ਤੌਰ 'ਤੇ ਆਪਾਂ ਨੂੰ ਇਹ ਚੀਜ਼ ਦਾ ਵਿਸ਼ਵਾਸ ਹੋ ਜਾਂਦਾ ਕਿ ਮੈਂ ਇਹ ਦਵਾਈ ਲਈ ਹੈ ਤਾਂ ਆਪਾਂ ਨੂੰ ਜਿਹੜਾ ਮੈਨੂੰ ਬੇਟਾ ਪੈਦਾ ਹੋਊਗਾ, ਤਾਂ ਆਪਾਂ ਮੈਂਟਲੀ ਤੌਰ 'ਤੇ ਸਟਰੋਂਗ ਹੋ ਜਾਂਦੇ ਹਾਂ ਉਸ ਚੀਜ਼ ਨੂੰ ਮੰਨ ਕੇ। ਤਾਂ ਕਈ ਵਾਰ ਇਹ ਚੀਜ਼ਾਂ ਸੱਚ ਵੀ ਹੋ ਜਾਂਦੀਆਂ ਨੇ, ਹੈ ਨਾ। ਬੇਸ਼ੱਕ ਵਾਹਿਗੁਰੂ ਦੀ ਕਿਰਪਾ ਨਾਲ ਹੁੰਦੀਆਂ ਨੇ, ਪਰ ਆਪਾਂ ਨੂੰ ਜਿਹੜਾ ਸਾਈਕੋਲੋਜੀ ਇਹ ਵਿਸ਼ਵਾਸ ਹੁੰਦਾ ਗਾ ਕਿ ਹਨਾ ਵੀ ਹਾਂ, ਆਪਾਂ ਨੂੰ ਬੇਟਾ ਪੈਦਾ ਹੋਊਗਾ, ਆਪਾਂ ਇਹ ਦਵਾਈ ਲਈ ਹੈ, ਤਾਂ ਕਿਤੇ ਨਾ ਕਿਤੇ ਬੰਦੇ ਨੂੰ ਖੁਸ਼ ਰਹਿੰਦਾ ਅਗਲਾ ਹਨਾ ਪਰ ਸਾਰੀ ਪ੍ਰੈਗਨੈਂਸੀ ਦੇ ਵਿੱਚ। ਤੇ ਇਹ ਗੱਲ ਸੱਚ ਵੀ ਆਪਾਂ ਪੋਜ਼ੀਟਿਵ ਸੋਚਦੇ ਹਾਂ ਤਾਂ ਪੋਜ਼ੀਟਿਵ ਹੀ ਹੋ ਜਾਂਦਾ ਕਈ ਵਾਰੀ। ਤਾਂ ਹੀ ਕਹਿੰਦੇ ਨੇ ਕਿ ਆਪਾਂ ਨੂੰ ਪੋਜ਼ੀਟਿਵ ਸੋਚਣਾ ਚਾਹੀਦਾ ਹੈਗਾ। ਤੇ ਬਾਕੀ ਹਨਾ ਜਿਹਨੇ ਦਵਾਈ ਲੈਣੀ ਹੋਈ, ਕੋਈ ਹਰਜ ਵੀ ਨਹੀਂ ਹੁੰਦਾ ਵੀਰੇ ਹਨਾ। ਤੇ ਚਲੋ ਆਪਾਂ ਵਾਹਿਗੁਰੂ 'ਚ ਵਿਸ਼ਵਾਸ ਰੱਖਦੇ ਹਾਂ ਤਾਂ ਵੀ ਕੋਈ ਹਰਜ ਨਹੀਂ ਹੈਗਾ ਇਹ ਦਵਾਈ ਲੈਣ ਦੇ ਵਿੱਚ। ਇਹਦੇ ਵਿੱਚ ਕੋਈ ਵੀ ਐਦਾਂ ਦੀ ਚੀਜ਼ ਨਹੀਂ ਹੈਗੀ ਜਿਹੜੀ ਕਿ ਤੁਹਾਨੂੰ ਨੁਕਸਾਨ ਕਰ ਸਕਦੀ ਹੈਗੀ, ਤੇ ਕੋਈ ਵੀ ਇੱਦਾਂ ਦੀ ਚੀਜ਼ ਨਹੀਂ ਕਿ ਬਹੁਤ ਜ਼ਿਆਦਾ ਐਕਸਪੈਂਸਿਵ ਹੈ, ਆਪਾਂ ਤੋਂ ਖਰੀਦੀ ਨਹੀਂ ਜਾਣੀ ਹੈਗੀ ਹੈ ਨਾ ਜੀ। ਹਰ ਕੋਈ ਲੈ ਸਕਦਾ ਹੈਗਾ ਤੇ ਈਜ਼ੀਲੀ ਮਿਲ ਜਾਂਦਾ ਮੋਰ ਦਾ ਪੰਖ ਵੀ ਆਪਾਂ ਨੂੰ, ਤੇ ਗੁੜ ਤਾਂ ਮਿਲ ਹੀ ਜਾਊਗਾ ਜੀ। ਤੇ ਬਾਕੀ ਤੁਸੀਂ ਨਾ ਜਿਹੜੀਆਂ ਮੇਰੀਆਂ ਭੈਣਾਂ ਨੇ ਮੈਨੂੰ ਕਮੈਂਟ ਕਰੇ ਹੋਏ ਨੇ ਕਿ ਸਾਡੇ ਬੇਟੀਆਂ ਨੇਗੀਆਂ, ਸਾਡੇ ਦੋ ਬੇਟੀਆਂ ਨੇ ਹਨਾ, ਤੇ ਸਾਨੂੰ ਫੈਮਿਲੀ ਕੰਪਲੀਟ ਕਰਨ ਲਈ ਇੱਕ ਬੇਟਾ ਚਾਹੀਦਾ ਹੈਗਾ, ਤਾਂ ਤੁਸੀਂ ਟਰਾਈ ਕਰ ਸਕਦੇ ਹੋਗੇ। ਤੇ ਚਲੋ ਜੀ, ਹੁਣ ਆਪਾਂ ਆਪਣੀ ਵੀਡੀਓ ਦਾ ਜਿਹੜਾ ਐਂਡ ਕਰਦੇ। ਮੈਂ ਇਹ ਦਵਾਈ ਲਈ ਸੀ ਵੀਰੇ, ਪਰ ਮੈਂ ਵਾਹਿਗੁਰੂ 'ਚ ਵੀ ਬਹੁਤ ਵਿਸ਼ਵਾਸ ਰੱਖਦੀ ਹੈਗੀ, ਪਰ ਮੈਂ ਮੰਮੀ ਦੇ ਕਹਿਣ ਤੇ ਇਹ ਦਵਾਈ ਵੀ ਲੈ ਲਈ ਸੀਗੀ, ਕਿਉਂਕਿ ਉਹਨਾਂ ਨੂੰ ਇਸ ਚੀਜ਼ ਤੇ ਵਿਸ਼ਵਾਸ ਸੀਗਾ ਬਹੁਤ ਜ਼ਿਆਦਾ, ਕਿਉਂਕਿ ਉਹਨਾਂ ਦੇ ਸਰਕਲ ਦੇ ਵਿੱਚ ਬਹੁਤ ਜਾਣਿਆਂ ਨੇ ਇਹ ਦਵਾਈ ਲਈ ਸੀਗੀ। ਠੀਕ ਹੈ ਜੀ। ਤੇ ਹੁਣ ਆਪਾਂ ਅੱਜ ਦੀ ਵੀਡੀਓ ਆਪਣੀ ਜਿਹੜੀ ਹੈ ਬਹੁਤ ਜ਼ਿਆਦਾ ਲੰਬੀ ਨਾ ਚਲੀ ਜਾਏ, ਤਾਂ ਆਪਾਂ ਅੱਜ ਦੀ ਆਪਣੀ ਵੀਡੀਓ ਦਾ ਕਰਦੇ ਹਾਂ ਐਂਡ। ਤੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ ਜਿਹੜੇ ਨਿਊ ਆਏ ਨੇ, ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਤੇ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ, ਤੇ ਸਾਰਿਆਂ ਨੂੰ ਮੇਰੇ ਵੱਲੋਂ ਇੱਕ ਵਾਰ ਫਿਰ ਪਿਆਰ ਭਰੀ ਸਤਿ ਸ਼੍ਰੀ ਅਕਾਲ। Bye bye.